ਇਹਨੇ ਅਕਾਲ ਤਖਤ ਨੂੰ ਆਪਣੇ ਪਿਓ ਦੀ ਜਗੀਰ ਸਮਝ ਰੱਖਿਆ। ਮੈਂ ਕਿਹਾ, ਜੇ ਮੱਸੇ ਰੰਗੜ ਦਾ ਕਬਜ਼ਾ ਹੋਵੇ ਹਰਮੰਦਰ ਸਾਹਿਬ ਤੇ ਕੰਜਰੀ ਨੱਚ ਸਕਦੇ ਆ। ਇਹ ਅਕਾਲ ਤਖਤ ਤੇ ਬਿਠਾ ਤੇ ਭਾੜੇ ਦੇ ਗ੍ਰੰਥੀ ਦਿਹਾੜੀਦਾਰ, ਉਹ ਬੋਲੀ ਬੋਲਦੇ ਨੇ ਤੇ ਬਾਦਲ ਦੀ। ਬਾਦਲ ਤੋਂ ਬਿਨਾਂ ਉਹਨਾਂ ਨੂੰ ਕੋਈ ਸੁੱਝਦਾ ਨਹੀਂ। ਜਿਹੜੀ ਬਾਦਲ ਨੂੰ ਫਿੱਟ ਆਵੇ ਗੱਲ, ਉਹ ਉਹਨਾਂ ਦੇ ਮੂੰਹ ਚੋਂ ਨਿਕਲਦੀ ਆ। ਪ੍ਰਬੰਧਕ ਕਮੇਟੀ ਜਦੋਂ ਤੋਂ ਹੋਂਦ ਚ ਆਈ, ਉਦੋਂ ਦਾ ਪੰਥ ਤੇ ਗ੍ਰੰਥ ਰੁਲ ਗਿਆ, ਅਕਾਲ ਤਖਤ ਰੁਲ ਗਿਆ। ਨਾਗਪੁਰ ਦੀ ਸਿੱਖ ਸੰਗਤ ਵਾਸਤੇ 1.5 ਕਰੋੜ ਰੁਪਈਆ ਕਿਸੇ ਕਾਰਜ ਲਈ ਕੱਢਿਆ ਤੇ ਇਹਨਾਂ ਨੂੰ ਪੁੱਛੋ ਕਿੱਥੇ ਲੱਗਾ, ਆਇਆ ਨਹੀਂ। ਤੋ ਮੈਂ ਕਿਹਾ, ਛੋਟੇ ਵੀਰ, ਇਹਨਾਂ ਨੂੰ ਨਹੀਂ ਪਤਾ ਕਿੱਥੇ ਲੱਗਾ, ਸਾਨੂੰ ਪਤਾ ਹੈ ਬਾਦਲ ਦੇ ਘਰ ਲੱਗਾ। 100 ਸਾਲ ਹੋ ਚੁੱਕੇ ਨੇ ਕਮੇਟੀ ਬਣੀ ਨੂੰ। ਇਹ ਕਮੇਟੀ ਦਾ ਕੋਈ ਲੀਡਰ ਜਿਹੜਾ ਮਰ ਗਿਆ ਹੋਵੇ, ਉਹ ਵੀ ਮੜੀਆਂ ਚੋਂ ਨਹੀਂ ਕਹਿ ਸਕਦਾ ਮੈਂ ਕਿਸੇ ਬੱਚੇ ਨੂੰ ਪੜ੍ਹਾਇਆ। ਤੁਸੀਂ ਗੁਰੂ ਦੀ ਗੋਲਕ ਚ ਪਾਉਂਦੇ ਹੋ, ਭਾਵੇਂ ਰੁਪਈਆ ਪਾਓ, ਭਾਵੇਂ 10 ਰੁਪਈਏ, ਭਾਵੇਂ 100 ਰੁਪਈਆ, ਪਰ ਕਿਸੇ ਨੇ ਚੁੱਕਿਆ? ਕਿਸੇ ਸਿੱਖ ਨੇ? ਚੁੱਕਦਾ ਇੱਕ ਬਾਦਲ ਦਾ ਪਰਿਵਾਰ। ਉਹ ਨਹੁੰ ਤੇ ਪੈਸੇ ਲਾਉਂਦਾ ਕਿ ਕਿਸੇ ਪਿੰਡ 'ਚ 50 ਲੱਖ ਦੇਣਾ ਪਵੇ ਦਿਓ, ਟਰੱਕਾਂ ਦੇ ਟਰੱਕ ਪੈਸੇ ਵੰਡਦੇ ਨੇ ਕਿ ਨਹੁੰ ਜਿੱਤਣੀ ਚਾਹੀਦੀ। ਮੈਨੂੰ ਥੋੜੇ ਦਿਨ ਪਹਿਲਾਂ ਪ੍ਰੈਸ ਨੇ ਪੁੱਛਿਆ ਕਿ ਜੀ ਸੁੱਚਾ ਲੰਗਾਹ ਜਿਹੜਾ ਇਹ ਅਕਾਲ ਤਖਤ ਤੇ ਇਹਨੂੰ ਮਾਫੀ ਮਿਲ ਸਕਦੀ ਹੈ, ਜਿਹੜਾ ਉਹਨੇ ਕੋਈ ਕਰਮ ਕੀਤਾ? ਮੈਂ ਕਿਹਾ, ਜੇ ਮੱਸੇ ਰੰਗੜ ਦਾ ਕਬਜ਼ਾ ਹੋਵੇ ਹਰਮੰਦਰ ਸਾਹਿਬ ਤੇ ਕੰਜਰੀ ਨੱਚ ਸਕਦੇ ਆ। ਜੇ ਮੱਸੇ ਰੰਗੜ ਦਾ ਕਬਜ਼ਾ ਹੋਵੇ, ਇਹ ਰੰਗੜ ਦਾ ਪਿਓ ਆ ਜਿਹਦਾ ਕਬਜ਼ਾ ਹੋਇਆ ਅੱਜ, ਇਹ ਸਭ ਕੁਝ ਕਰ ਸਕਦਾ। ਇਹਨੇ ਅਕਾਲ ਤਖਤ ਨੂੰ ਆਪਣੇ ਪਿਓ ਦੀ ਜਗੀਰ ਸਮਝ ਰੱਖਿਆ। ਇਹ ਜਿਹੜੀ ਪ੍ਰਾਪਰਟੀ ਹੈ, ਇਹਨੂੰ ਆਪਣੇ ਪਿਓ ਦੀ ਪ੍ਰਾਪਰਟੀ ਸਮਝ ਰੱਖਿਆ। ਪ੍ਰਬੰਧਕ ਕਮੇਟੀ ਨੂੰ ਆਪਣੀ ਪਾਰਟੀ ਦਾ ਪਲੇਟਫਾਰਮ ਬਣਾ ਰੱਖਿਆ। ਵਰਨਾ ਕਿਸੇ ਵੀ ਬਰਾਦਰੀ ਦੇ ਨਾਂ ਤੇ ਕਿਸੇ ਵੀ ਕਾਰਜ ਲਈ ਗੁਰੂ ਘਰ ਚੋਂ ਰਕਮ ਨਿਕਲ ਆਵੇ, ਐਗਜ਼ੈਕਟਿਵ ਚ ਪਾਸ ਹੋ ਜਾਏ ਤੇ ਉੱਥੋਂ ਤੱਕ ਪਹੁੰਚੇ ਨਾ, ਇਹ ਕਿਵੇਂ ਹੋ ਸਕਦਾ? ਇਹ ਜਿਹੜੀ ਜ਼ਿਲ੍ਹੇ ਸਿੰਘ ਜੀ ਨੇ ਰਕਮ ਦੇ ਵੇਰਵੇ ਦਿੱਤੇ ਨੇ, ਇਹ ਪਹਿਲੀ ਵਾਰੀ ਨਹੀਂ। ਮੈਂ ਨਾਗਪੁਰ ਗਿਆ, ਨਾਗਪੁਰ ਮੈਂ ਪ੍ਰਬੰਧਕ ਕਮੇਟੀ ਦਾ ਮੈਂਬਰ ਸੀ ਮਲਕੀਅਤ ਸਿੰਘ, ਉਹਦੇ ਘਰ ਠਹਿਰਿਆ। ਉੱਥੇ ਜਦੋਂ 15-20 ਨੌਜਵਾਨ ਮੈਨੂੰ ਮਿਲੇ ਦਰਬਾਰ ਦੇ ਵਿੱਚ, ਦੀਵਾਨ ਦੇ ਵਿੱਚ, ਉਹ ਕਹਿੰਦੇ ਅਸੀਂ ਮਿਲਣਾ ਚਾਹੁੰਦੇ ਹਾਂ। ਮੈਂ ਕਿਹਾ ਤੁਸੀਂ ਘਰ ਆ ਜਿਓ। ਉਹ ਜਦੋਂ ਘਰ ਆਏ ਤੇ ਪ੍ਰਬੰਧਕ ਕਮੇਟੀ ਦਾ ਮੈਂਬਰ ਸਾਹਮਣੇ ਬੈਠਾ ਸੀ ਤੇ ਉਹ ਨੌਜਵਾਨ ਕਹਿਣ ਲੱਗੇ, ਜੀ ਆਹ ਦੇਖੋ ਗਜਟ ਪ੍ਰਬੰਧਕ ਕਮੇਟੀ ਦਾ ਛਾਪਿਆ ਹੋਇਆ, ਉਹਦੇ 'ਚ ਲਿਖਿਆ ਕਿ ਨਾਗਪੁਰ ਦੀ ਸਿੱਖ ਸੰਗਤ ਵਾਸਤੇ 1.5 ਕਰੋੜ ਰੁਪਈਆ ਕਿਸੇ ਕਾਰਜ ਲਈ ਕੱਢਿਆ ਤੇ ਇਹਨਾਂ ਨੂੰ ਪੁੱਛੋ ਕਿੱਥੇ ਲੱਗਾ, ਆਇਆ ਨਹੀਂ।
ਤੋ ਮੈਂ ਕਿਹਾ, ਛੋਟੇ ਵੀਰ, ਇਹਨਾਂ ਨੂੰ ਨਹੀਂ ਪਤਾ ਕਿੱਥੇ ਲੱਗਾ, ਸਾਨੂੰ ਪਤਾ ਹੈ ਬਾਦਲ ਦੇ ਘਰ ਲੱਗਾ, ਇੱਥੇ ਨਹੀਂ ਲੱਗਾ। ਤੇ ਇਸੇ ਬਜਟ ਦੇ ਵਿੱਚ ਕਸ਼ਮੀਰ ਲਈ ਕੱਢਿਆ, ਨਾਗਪੁਰ ਤੋਂ ਇਲਾਵਾ ਮਹਾਰਾਸ਼ਟਰ ਲਈ ਕੱਢਿਆ, ਹਰੇਕ ਸਟੇਟ ਤੇ ਕਿਸੇ ਨਾ ਕਿਸੇ ਬਹਾਨੇ ਪੈਸੇ ਕੱਢੇ, ਯੂਪੀ ਲਈ ਕੱਢਿਆ, ਨਾਨਕ ਮਤੇ ਲਈ ਕੱਢਿਆ। ਉਹ ਗਜਟ ਦੇਖੋ, ਪੜ੍ਹੋ, ਪਰ ਉੱਥੇ ਨਿੱਕਾ ਪੈਸਾ ਨਹੀਂ ਗਿਆ। ਇਹ ਜਿੱਡਾ ਵੱਡਾ ਬਜਟ ਆ, ਸਾਨੂੰ ਲੋੜ ਆ ਸਰਕਾਰਾਂ ਨੂੰ ਕਹਿਣ ਦੀ ਕਿ ਸਾਡੇ ਬੱਚੇ ਪੜ੍ਹਾ ਦਿਓ? ਗੁਰੂ ਨਾਨਕ ਨੇ ਇਸੇ ਕਰਕੇ ਇਹ ਸਰਕਾਰ ਚਲਾਈ ਸੀ, ਸੱਚੀ ਸਰਕਾਰ, ਕਿ ਸਾਡੇ ਗਰੀਬ ਜਨਤਾ ਜਿਹੜੀ ਆ, ਉਹਨੂੰ ਐਜੂਕੇਸ਼ਨ ਮਿਲੇ, ਉਹਨਾਂ ਦੇ ਬੱਚਿਆਂ ਨੂੰ। ਕੋਈ ਗਰੀਬ ਵਿਧਵਾ ਬੀਬੀ ਹੋਵੇ ਤੇ ਉਹਨੂੰ ਨੇੜੇ ਦੇ ਗੁਰਦੁਆਰੇ ਚੋਂ ਰਾਸ਼ਨ ਮਿਲੇ, ਕੋਈ ਗਰੀਬ ਇਲਾਜ ਲਈ ਤਰਸਦਾ ਹੋਵੇ ਤੇ ਉਹਨੂੰ ਗੁਰੂ ਘਰ ਦੇ ਹਸਪਤਾਲ 'ਚ ਫ੍ਰੀ ਇਲਾਜ ਮਿਲੇ, ਕੋਈ ਆਪਣੀ ਆਤਮਾ ਨੂੰ ਪਰਮਪਿਤਾ ਪ੍ਰਮਾਤਮਾ ਨਾਲ ਮੇਲਣ ਲਈ ਤੀਰਥ ਤੇ ਜਾਵੇ, ਹਰਮੰਦਰ ਸਾਹਿਬ ਜਾਵੇ, ਉਹਨੂੰ ਰਾਤ ਨੂੰ ਕਮਰਾ ਮਿਲੇ ਰਹਿਣ ਲਈ। ਇੱਥੇ ਸੰਗਤ ਨੂੰ ਨਹੀਂ ਮਿਲਦਾ ਕਮਰਾ, ਨਾ ਕਿਸੇ ਬੱਚੇ ਨੂੰ ਇਹਨਾਂ ਨੇ ਅੱਜ ਤੱਕ ਫੀਸ ਦਿੱਤੀ ਹੈ। 100 ਸਾਲ ਹੋ ਚੁੱਕੇ ਨੇ ਕਮੇਟੀ ਬਣੀ ਨੂੰ। ਇਹ ਕਮੇਟੀ ਦਾ ਕੋਈ ਲੀਡਰ ਜਿਹੜਾ ਮਰ ਗਿਆ ਹੋਵੇ, ਉਹ ਵੀ ਮੜੀਆਂ ਚੋਂ ਨਹੀਂ ਕਹਿ ਸਕਦਾ ਮੈਂ ਕਿਸੇ ਬੱਚੇ ਨੂੰ ਪੜ੍ਹਾਇਆ। ਇਹਨਾਂ ਨੇ ਅਕਾਲ ਤਖਤ ਨੂੰ ਦਾਅ ਤੇ ਲਾ ਦਿੱਤਾ। ਪ੍ਰਬੰਧਕ ਕਮੇਟੀ ਜਦੋਂ ਤੋਂ ਹੋਂਦ ਚ ਆਈ, ਉਦੋਂ ਦਾ ਪੰਥ ਤੇ ਗ੍ਰੰਥ ਰੁਲ ਗਿਆ, ਅਕਾਲ ਤਖਤ ਰੁਲ ਗਿਆ। ਅਕਾਲ ਤਖਤ ਸਾਡੀ ਮੀਰੀ ਦੀ ਪਾਤਸ਼ਾਹੀ ਸੀ। ਮੀਰ ਸੀ ਅਕਾਲ ਪੁਰਖ, ਪੀਰ ਸੀ ਪੈਗੰਬਰ, ਉਹਦਾ ਪੈਗਾਮ ਦੇਣ ਵਾਲਾ ਗੁਰੂ। ਪੀਰ ਜਾਂ ਮੀਰ, ਇਹਨਾਂ ਦੋਵਾਂ ਚੋਂ ਕਿਹਨੂੰ ਰਾਜਨੀਤੀ ਕਹਾਂਗੇ ਅਸੀਂ? ਇਹ ਰਾਜਨੀਤੀ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ, ਜਿਹੜੀ ਅਕਾਲ ਤਖਤ ਤੇ ਸੀ। ਇੱਕ ਸੀ ਰਾਜਨੀਤੀ ਜਿਹੜੀ ਦਿੱਲੀ ਦਰਬਾਰ ਦੀ, ਜਹਾਂਗੀਰ ਦੀ। ਜਹਾਂਗੀਰ ਦੀ ਰਾਜਨੀਤੀ ਤੇ ਹਰਗੋਬਿੰਦ ਪਾਤਸ਼ਾਹ ਦੀ ਰਾਜਨੀਤੀ 'ਚ ਜਿਹੜਾ ਫਰਕ ਆ, ਉਹੀ ਅੱਜ ਫਰਕ ਤੁਰਿਆ ਆਉਂਦਾ। ਪਰ ਜੱਗੋਂ ਤੇਰਵੀਂ ਗੱਲ ਇਹ ਹੋਈ ਕਿ ਮੀਰੀ ਦੇ ਉੱਤੇ ਜਹਾਂਗੀਰ ਦੀ ਪਾਤਸ਼ਾਹੀ ਰਾਜ ਕਰਦੀ ਪਈ ਹੈ। ਤੋ ਅੱਜ ਅਸੀਂ ਨਿਤਾਣੇ ਹੋਏ ਪਏ ਹਾਂ। ਪੈਸਾ ਤੁਹਾਡਾ, ਤੁਸੀਂ ਗੁਰੂ ਦੀ ਗੋਲਕ ਚ ਪਾਉਂਦੇ ਹੋ, ਭਾਵੇਂ ਰੁਪਈਆ ਪਾਓ, ਭਾਵੇਂ 10 ਰੁਪਈਏ, ਭਾਵੇਂ 100 ਰੁਪਈਆ, ਪਰ ਕਿਸੇ ਨੇ ਚੁੱਕਿਆ? ਕਿਸੇ ਸਿੱਖ ਨੇ? ਚੁੱਕਦਾ ਇੱਕ ਬਾਦਲ ਦਾ ਪਰਿਵਾਰ, ਉਹ ਨੋਹ ਤੇ ਪੈਸੇ ਲਾਉਂਦਾ ਕਿ ਕਿਸੇ ਪਿੰਡ 'ਚ 50 ਲੱਖ ਦੇਣਾ ਪਵੇ ਦਿਓ, ਟਰੱਕਾਂ ਦੇ ਟਰੱਕ ਪੈਸੇ ਵੰਡਦੇ ਨੇ ਕਿ ਨੂੰਹ ਜਿੱਤਣੀ ਚਾਹੀਦੀ। ਗੁਰੂ ਦੀ ਸੰਗਤ ਦਾ ਪੈਸਾ, ਦਸਾਂ ਨਹੁੰਆਂ ਦੀ ਕਿਰਤ ਦਾ ਪੈਸਾ ਗਰੀਬ ਬੱਚਿਆਂ ਤੋਂ ਖੋਹ ਕੇ ਗੁਰੂ ਦੀ ਗੋਲਕ 'ਚ ਪਾਉਂਦੇ ਆ ਸੰਗਤ ਕਿ ਸਾਡਾ ਭਲਾ ਹੋਊਗਾ। ਪਰ ਭਲਾ ਇਸ ਪ੍ਰਮਾਤਮਾ ਦੇ, ਪ੍ਰਮਾਤਮਾ ਇਹਦਾ ਵੀ ਭਲਾ ਕਰੇ ਤੇ ਬੱਚਿਆਂ ਦਾ ਭਲਾ ਕਰੇ ਜਿਹੜਾ ਖਾ ਗਿਆ ਗੁਰੂ ਘਰ ਨੂੰ।
ਤੋ ਅਸੀਂ ਕੱਲਾ ਪੈਸਾ ਨਹੀਂ, ਇਹ ਤੁਹਾਡੇ ਪੈਸੇ ਜਿਹੜੇ ਨੇ, ਇਹ ਕਈ ਵਾਰੀ ਐਗਜ਼ੈਕਟਿਵ ਚ ਪਾਸ ਹੋਏ ਪਰ ਪਹੁੰਚਦੇ ਨਹੀਂ। ਇਹ ਪੈਸਿਆਂ ਤੋਂ ਇਲਾਵਾ ਤੁਸੀਂ ਅੱਜ ਦੇਖੋ, ਸ਼ਤਾਬਦੀ ਆ ਗਈ, ਸ਼ਤਾਬਦੀ ਆ ਗਈ 550 ਸਾਲਾ। ਉੱਥੇ ਟੈਂਟ ਲਾਉਣਾ ਸੀ ਤੇ ਅੰਮ੍ਰਿਤਸਰ ਦੇ ਦੋ ਟੈਂਟ ਵਾਲਿਆਂ ਨੇ ਆਪਣਾ ਟੈਂਡਰ ਭਰਿਆ, ਇੱਕ ਨੇ 2 ਕਰੋੜ ਦਾ, ਇੱਕ ਨੇ 2.5 ਕਰੋੜ ਦਾ। ਇਸ ਪਿਓ ਦੇ ਪੁੱਤ ਨੇ ਦਿੱਲੀ 'ਚ ਜਾ ਕੇ 10 ਕਰੋੜ ਦਾ ਆਰਡਰ ਦਿੱਤਾ। 10 ਕਰੋੜ ਰੁਪਈਆ ਕਿਸੇ ਕਾਰ ਸੇਵਾ ਵਾਲੇ ਬਾਬੇ ਨੂੰ ਅੱਜ ਦੇ ਦਈਏ ਤੇ ਅੱਧੀ ਸੁਲਤਾਨਪੁਰ ਲੋਧੀ ਤੇ ਲੈਂਟਰ ਪਾ ਦਿੰਦਾ ਉਹ। ਇਹ ਸ਼ਾਮਿਆਨਾ ਕੀ ਚੀਜ਼ ਹੈ? 10 ਕਰੋੜ ਰੁਪਈਏ ਨਾਲ ਇਹ ਪੰਡਾਲ ਭਰ ਜਾਂਦਾ। 10 ਕਰੋੜ ਰੁਪਈਆ ਤੁਸੀਂ ਬੈਂਕ 'ਚ ਰੱਖਦੇ ਹੋ ਤੇ ਤੁਹਾਡੇ ਸ਼ਿਗਲੀ ਕਲਾਂ ਦਾ ਕੋਈ ਬੱਚਾ ਜਿਹੜਾ ਉਹ ਫੀਸ ਤੋਂ ਬਿਨਾਂ ਨਹੀਂ ਰਹਿ ਸਕਦਾ, ਕਹਿ ਨਹੀਂ ਸਕਦਾ ਮੈਨੂੰ ਫੀਸ ਹੁੰਦੀ ਤੇ ਮੈਂ ਪੜ੍ਹ ਸਕਦਾ। ਪਰ ਉਹ ਜੈਕਾਰਾ ਉਦਣ ਛੱਡਿਓ ਜਿੱਦਣ ਇਹ ਪੈਸਾ ਬੱਚਿਆਂ ਨੂੰ ਮਿਲ ਜਾਊਗਾ। ਅਜੇ ਉਹੀ ਹੀ ਖਾਈ ਜਾਂਦਾ। ਉਹ 10 ਕਰੋੜ ਟੈਂਟ ਵਾਲੇ ਨੂੰ ਵੀ ਨਹੀਂ ਮਿਲਿਆ, ਉਹ 10 ਕਰੋੜ ਆਪ ਖਾਧਾ ਇਹਨੇ। ਇਹ ਹਰਾਮ ਖਾਣ ਲਈ ਲੜਾਈ ਚੱਲ ਰਹੀ ਹੈ ਕਿ ਸਟੇਜ ਸਾਡੀ ਹੋਵੇ ਕਿ ਸਰਕਾਰ ਦੀ ਹੋਵੇ। ਜਦੋਂ 99 ਦੀ ਵਿਸਾਖੀ ਆਈ, ਇਹ ਮੁੱਖ ਮੰਤਰੀ ਸੀ, ਇਹ ਕਹਿੰਦਾ ਮੈਂ ਵੱਡਾ, ਸਟੇਜ ਮੈਂ ਲਾਊਂਗਾ, ਵਿਸਾਖੀ ਮੈਂ ਮਨਾਊਂਗਾ, ਸਾਰੀ ਦੁਨੀਆ ਜਾਣਦੀ ਹੈ। ਅੱਜ ਮੁੱਖ ਮੰਤਰੀ ਨਹੀਂ ਰਿਹਾ ਤੇ ਅੱਜ ਕਹਿੰਦਾ ਕਮੇਟੀ ਮਨਾਊਗੀ। ਇਹ ਕਮੇਟੀ ਦਾ ਪ੍ਰਧਾਨ ਨਹੀਂ, ਇਹ ਸੀਐਮ ਨਹੀਂ, ਇਹ ਅਕਾਲੀ ਦਲ ਦਾ ਪ੍ਰਧਾਨ ਨਹੀਂ ਇਸ ਸਮੇਂ ਤੇ। ਇਹਨੇ ਰੱਟਾ ਕਿਉਂ ਪਾਇਆ ਹੋਇਆ? ਇਹਨੇ ਕਲ੍ਹੇ ਕਿਉਂ ਪਾਈ ਹੋਈ ਹੈ? ਮੁੱਕਦੀ ਗੱਲ ਇਹ ਹੈ ਕਿ ਨਾ ਕਹਿਣ ਨੂੰ ਇਹਦੇ ਕੋਲ ਆ ਕੁਛ ਤੇ ਨਾ ਸਰਕਾਰ ਕੋਲ ਆ, ਵਰਨਾ ਜਿੱਥੇ ਸਟੇਜ ਲੱਗੇ ਤੇ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਦੀ ਗੱਲ ਹੋਵੇ, ਸੰਗਤ ਆਪ ਜਾਂਦੀ ਹੈ। ਉੱਥੇ ਲੜਾਈ ਦੀ ਕਿਹੜੀ ਗੱਲ ਹੈ? ਜਿੱਥੇ ਗੁਰੂ ਨੇ ਚਰਨ ਪਾ ਦਿੱਤੇ, ਉਹਦੀ ਗੋਲਕ ਤੇਰੇ ਕੋਲ, ਉਹਦਾ ਨਿਜ਼ਾਮ ਤੇਰੇ ਕੋਲ, ਤੇ ਫਿਰ ਤੈਨੂੰ ਲੜਨਾ ਪਵੇ ਵੀ ਸਟੇਜ ਇਹ ਨਹੀਂ ਉਹ ਲੱਗੇ, ਉਹ ਨਹੀਂ ਉਹ ਲੱਗੇ। ਸ਼ਤਾਬਦੀ ਮੋਦੀ ਦੀ ਆ ਜਾਂ ਗੁਰੂ ਨਾਨਕ ਦੀ? ਸ਼ਤਾਬਦੀ ਬਾਦਲ ਦੀ ਆ, ਉਹਦੇ ਪਰਿਵਾਰ ਦੀ, ਜਾਂ ਗੁਰੂ ਨਾਨਕ ਸਾਹਿਬ ਦੀ? ਤੋ ਇਸ ਬੰਦੇ ਨੇ ਇੰਨੀ ਕਲ੍ਹੇ ਪਾਈ ਆ 99 ਤੋਂ ਲੈ ਕੇ, ਨਾ ਖਾਧਾ ਤੇ ਨਾ ਖਾਣ ਦਿੱਤਾ, ਕੁੱਤਿਆਂ ਦੀ ਤਰ੍ਹਾਂ ਲੜਿਆ। ਕਿਸੇ ਲੀਡਰ ਨੂੰ ਇਹਨੇ ਬਖਸ਼ਿਆ ਨਹੀਂ, ਅਕਾਲ ਤਖਤ ਨੂੰ ਇਹਨੇ ਨਹੀਂ ਬਖਸ਼ਿਆ, ਉਹਦੀ ਮਰਿਆਦਾ ਨੂੰ ਇਹਨੇ ਨਹੀਂ ਬਖਸ਼ਿਆ। ਅੱਜ ਜਿਹੜਾ ਅੱਜ ਬਿਆਨ ਆ ਰਿਹਾ ਕਿ ਇਹ ਜੀ ਅਥਾਰਟੀ ਪ੍ਰਬੰਧਕ ਕਮੇਟੀ ਦੀ ਆ, ਪ੍ਰਬੰਧਕ ਕਮੇਟੀ ਦਾ ਪੰਡਾਲ ਹੀ ਸੁਲਤਾਨਪੁਰ ਲੱਦ ਸਕਦਾ। ਤੇ ਤੈਨੂੰ 99 ਚ ਕਿਉਂ ਮੌਤ ਪੈ ਗਈ? ਤੂੰ ਟੌਹੜੇ ਨੂੰ ਕਿਉਂ ਲਾਹ ਕੇ ਪਾਸੇ ਸੁੱਟਿਆ?
ਅਕਾਲ ਤਖਤ ਦਾ ਨਾਸ ਕਿਉਂ ਮਾਰਿਆ? ਮੀਰੀ ਪੀਰੀ ਦਾ ਸਿਧਾਂਤ ਦਾ ਨਾਸ ਕਿਉਂ ਮਾਰਿਆ? ਪੰਥ ਤੇ ਗ੍ਰੰਥ ਦੇ, ਜਿਹੜਾ ਪੰਥ ਤੇ ਗ੍ਰੰਥ ਦਾ ਸਿਧਾਂਤ ਬਣਿਆ 300 ਸਾਲ ਪਹਿਲਾਂ, ਉਹਨੂੰ ਪੈਰਾਂ ਥੱਲੇ ਲਤਾੜਤਾ। ਅੱਜ ਤੂੰ ਇਹ ਰੋਣਾ ਕਿਹਦੇ ਅੱਗੇ ਰੋਣਾ ਪਿਆ? ਤੋ ਖਾਲਸਾ ਜੀ, ਗੱਲ ਏਦਾਂ ਨਹੀਂ ਬਣਨੀ। ਪੈਸਾ ਤੁਹਾਡਾ ਇਹ 14 ਕਰੋੜ ਤੇ ਕੁਛ ਵੀ ਨਹੀਂ, ਬਹੁਤ ਕੁਛ ਆ। ਸਿੱਖ ਕੌਮ ਦੇ ਦਿਲਾਂ 'ਚ ਤੁਹਾਡੀ ਥਾਂ ਹੈ, ਤੁਹਾਡਾ ਹੱਕ ਕਿਤੇ ਨਹੀਂ ਜਾ ਸਕਦਾ, ਕਿਉਂਕਿ ਗੁਰੂ ਸਾਹਿਬ ਜੀ ਦੇ ਬਚਨ ਨੇ, "ਇਨ ਗਰੀਬ ਸਿੱਖਨ ਕੋ ਮੈਂ ਦੇਊਂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।" ਇਹ ਪਾਤਸ਼ਾਹੀ ਹਾਲੀ ਮੱਸੇ ਰੰਗੜ ਧੱਕੇ ਨਾਲ ਲਈ ਫਿਰਦੇ ਆ, ਤੁਹਾਡੇ ਕੋਲ ਆਈ ਨਹੀਂ। ਸਾਨੂੰ ਲੋੜ ਆ ਇਕੱਠੇ ਹੋ ਕੇ ਜੱਦੋ-ਜਹਿਦ ਕਰਨ ਦੀ। ਤੁਹਾਡੇ ਲੀਡਰਾਂ ਨੂੰ ਥੋੜਾ ਬਹੁਤ ਚੋਗਾ ਮਿਲ ਜੇ ਤੇ ਵਿਕਣ ਨਾ, ਆਪਣੀ ਸੰਗਤ ਦੀ ਹੱਕ ਜਿੰਨਾ ਚਿਰ ਨਾ ਮਿਲੇ ਤੇ ਪੈਸਾ ਮਿਲੂਗਾ। ਇਹ ਕਿਵੇਂ ਹੋ ਸਕਦਾ ਕੱਢਿਆ ਪੈਸਾ ਨਾ ਮਿਲੇ? ਇਹ ਜਿਹੜਾ ਜਿੰਨਾ ਵੀ ਪੈਸਾ ਕੱਢਿਆ ਉਹਨਾਂ ਨੇ, ਜਿਹੜੇ ਵੀ ਐਗਜ਼ੈਕਟਿਵ ਦੇ ਵਿੱਚ ਪਾਸ ਹੋਇਆ, ਉਹਨੂੰ ਤੁਹਾਡਾ ਡੈਪੂਟੇਸ਼ਨ ਜਾ ਕੇ ਲੌਂਗੋਵਾਲ ਨੂੰ ਮਿਲੇ ਤੇ ਕਹੋ ਕਿ ਬੰਦੇ ਦਾ ਪੁੱਤ ਬਣ ਕੇ ਦੇ ਦੇ, ਵਰਨਾ ਆਪਾਂ ਘੰਟਾ ਘਰ ਦੇ ਅੱਗੇ ਬੈਠਾਂਗੇ, ਜਿੰਨੀ ਦੇਰ ਦੇਣਗੇ ਨਹੀਂ, ਓਨੀ ਦੇਰ ਤੱਕ। ਉਹ ਸਮੱਸਿਆਵਾਂ ਸਾਡੀਆਂ ਵੱਖਰੀਆਂ ਨੇ, ਲੇਕਿਨ ਅਸਲ ਸਮੱਸਿਆ ਸਾਡੀ ਇਹ ਹੈ ਕਿ ਸਾਡਾ ਘਰ, ਸਾਡਾ ਦਰ, ਸਾਡੇ ਗੁਰੂ ਦੀਆਂ ਜਾਇਦਾਦਾਂ ਕਿਵੇਂ ਬਚਣ। ਅੱਜ ਜਿਹੜੇ ਬੱਚੇ ਨੇ ਪੰਜਾਬ ਦੇ, ਤੁਸੀਂ ਆਪਣੇ ਬੱਚਿਆਂ ਦੀ ਗੱਲ ਕਰਦੇ ਹੋ, ਜਿਹੜੇ ਪੰਜਾਬ ਦੇ ਬੱਚੇ ਨੇ, ਗਰੀਬੀ ਪਿੰਡਾਂ 'ਚ ਵੀ ਹੈ। ਜਦੋਂ ਪੰਜਾਬ ਦਾ ਬੱਚਾ ਕੋਈ ਚੰਡੀਗੜ੍ਹ ਆਉਂਦਾ ਤੇ ਉਹਨੂੰ ਰਾਤ ਰਹਿਣ ਨੂੰ ਥਾਂ ਨਹੀਂ ਮਿਲਦੀ। ਕਿਸੇ ਨੇ 2 ਦਿਨ ਦੇਣੇ ਹੁੰਦੇ ਪੇਪਰ, ਕਿਸੇ ਨੇ 4 ਦਿਨ ਦੇਣੇ ਹੁੰਦੇ ਆ ਤੇ ਉਹਨੂੰ ਥਾਂ ਨਹੀਂ ਮਿਲਦੀ। ਇੱਕ ਕਲਗੀਧਰ ਨਿਵਾਸ ਬਣਿਆ ਹੋਇਆ, ਉਹਦੇ 28 ਕਮਰੇ ਨੇ ਤੇ 27 ਕਮਰੇ ਇਸ ਟੱਬਰ ਦੀ ਪੁਲਿਸ ਦੀ ਸਿਕਿਉਰਿਟੀ ਬੈਠੀ ਉਹ 'ਚ। ਬਾਦਲ ਪਰਿਵਾਰ, ਬਾਦਲ ਆਪ, ਉਹਦਾ ਮੁੰਡਾ, ਉਹਦਾ ਜਵਾਈ, ਉਹਦਾ ਭਾਈ ਜਾਂ ਉਹਦੀ ਨੂੰਹ ਜਿਹੜੀ ਆ, ਜਾਂ ਸਰਸੇ ਤੱਕ ਵੀ, ਮਨਜਿੰਦਰ ਸਰਸੇ ਦੀ ਸਿਕਿਉਰਿਟੀ ਤੱਕ ਵੀ ਇੱਥੇ ਬੈਠੀ। ਇਹ ਉਹਨਾਂ ਨੇ ਅੱਡਾ ਬਣਾ ਰੱਖਿਆ ਆਪਣਾ। ਗੁਰੂ ਘਰ ਦੀ ਜਾਇਦਾਦ ਬਣੀ ਸਿੱਖਾਂ ਲਈ ਕਿ ਕੋਈ ਗਰੀਬ ਆਦਮੀ ਪੀਜੀਆਈ ਆ ਜਾਏ ਤੇ ਉਹਨੂੰ ਰਹਿਣ ਨੂੰ ਥਾਂ ਨਾ ਮਿਲੇ ਤੇ ਇੱਥੇ ਆ ਜਾਵੇ, ਪਰ ਅੱਜ ਉੱਥੇ ਪੁਲਸੀਏ ਬੈਠੇ ਹੋਏ ਆ। ਇਹਨਾਂ ਨੂੰ ਹਜ਼ਾਰ ਹਜ਼ਾਰ ਬੰਦਾ ਪੁਲਿਸ ਦਾ ਮਿਲਿਆ ਹੋਇਆ, ਕਰੋੜਾਂ ਰੁਪਈਆਂ 'ਚ ਇਹਨਾਂ ਦੀਆਂ ਪੈਨਸ਼ਨਾਂ ਨੇ ਤੇ ਚੱਟ ਰਹੇ ਨੇ ਗੁਰੂ ਘਰ ਨੂੰ ਵੀ ਤੇ ਕੌਮ ਨੂੰ ਵੀ ਤੇ ਪੰਜਾਬ ਨੂੰ ਵੀ, ਪੰਜਾਬ ਦੀ ਸਰਕਾਰ ਨੂੰ ਵੀ। ਅਜੇ ਢਿੱਡ ਨਹੀਂ ਭਰਿਆ ਇਹਨਾਂ ਦਾ। ਇਸ ਤੋਂ ਇਲਾਵਾ ਇੱਕ ਸਾਡੀ ਬੇਸ਼ਕੀਮਤ ਥਾਂ ਸੀ ਅੰਬ ਸਾਹਿਬ ਗੁਰਦੁਆਰਾ ਪ੍ਰਾਈਮ ਸਿਟੀ ਦੇ ਵਿੱਚ। ਉਹ ਅੰਬ ਸਾਹਿਬ ਗੁਰਦੁਆਰਾ ਜਿਹੜਾ, ਉਹਦੀ ਜ਼ਮੀਨ ਵੇਚੀ ਪ੍ਰਧਾਨ ਪ੍ਰਬੰਧਕ ਕਮੇਟੀ ਨੇ ਗੌਰਮੈਂਟ ਨੂੰ, ਪੁੱਡਾ ਨੂੰ, ਵਿਕਵਾਈ ਬਾਦਲ ਨੇ।
ਜਦੋਂ ਖਰੀਦ ਲਈ ਤੇ ਪੁੱਡਾ ਕੋਲੋਂ ਆਕਸ਼ਨ ਕਰਵਾਈ ਉਸ ਬੰਦੇ ਦੇ ਨਾਂ ਤੇ ਬਾਦਲ ਨੇ, ਜਿਹਨੇ ਮੋਟੀ ਰਕਮ ਦੇਤੀ। ਉੱਥੇ ਅੱਜ ਮਾਲ ਬਣਿਆ ਪਿਆ। ਇਹ ਤੇ ਗੁਰੂ ਘਰ ਦੀਆਂ ਜ਼ਮੀਨਾਂ ਖਾਈ ਜਾਂਦਾ, ਤੁਸੀਂ ਪੈਸੇ ਰੋਣ ਡਏ ਜੇ। ਇਹਦੀਆਂ ਅੱਖਾਂ ਦੀ ਤ੍ਰਿਸ਼ਨਾ ਮਿੱਟੀ ਨੇ ਭਰਨੀ ਜਦੋਂ ਵੀ ਭਰੀ, ਉਹ ਪ੍ਰਮਾਤਮਾ ਨੂੰ ਪਤਾ। ਪਰ ਆਪਾਂ ਆਪਣੇ ਹੱਕ ਲੈਣ ਲਈ ਇੱਕ ਨਿਰਾ ਪੈਸਾ ਨਹੀਂ, ਇੱਕ ਪ੍ਰਬੰਧਕ ਕਮੇਟੀ ਨੰਦੇੜ ਆ, ਇੱਕ ਪਟਨਾ ਸਾਹਿਬ ਆ, ਇੱਕ ਦਿੱਲੀ ਆ, ਇੱਕ ਇੱਥੇ ਅੰਮ੍ਰਿਤਸਰ ਆ। ਪਾਉਂਟਾ ਸਾਹਿਬ, ਹੇਮਕੁੰਟ ਸਾਹਿਬ ਵੱਖਰੀਆਂ। ਜੇ ਗੁਰੂ ਨਾਨਕ ਦੀ ਪਾਤਸ਼ਾਹੀ ਆਪਣੀ ਥਾਂ ਤੇ ਹੋਵੇ, ਮੀਰੀ ਪੀਰੀ ਦਾ ਤਖਤ ਆਪਣੀ ਥਾਂ ਤੇ ਹੋਵੇ, ਪੰਥ ਤੇ ਗ੍ਰੰਥ ਦਾ ਸਿਧਾਂਤ ਆਪਣੀ ਥਾਂ ਤੇ ਸੁਸ਼ੋਭਿਤ ਹੋਵੇ ਅਕਾਲ ਤਖਤ ਤੇ, ਤੇ ਇਹਨਾਂ ਗੋਲਕਾਂ ਦਾ ਪੈਸਾ ਇੱਕ ਥਾਂ ਗਿਣਿਆ ਜਾ ਸਕਦਾ। ਮੈਂ ਤੇ ਇੰਨਾ ਕੁਝ ਜਾਣਦਾ। ਜੇ ਇਹ ਇੱਕ ਥਾਂ ਗਿਣਿਆ ਜਾਵੇ ਤੇ ਕੋਈ ਵੱਡੀ ਤੋਂ ਵੱਡੀ ਸਰਕਾਰ ਦਾ ਬਜਟ ਇੰਨਾ ਨਹੀਂ ਬਣਦਾ ਜਿੰਨਾ ਸਾਡੇ ਕੋਲ ਹੈ। ਤੇ ਫਿਰ ਸਾਡੀ ਗਰੀਬੀ ਕਿਉਂ ਆ, ਸਾਡੇ 'ਚ ਗੁਰਬਤ ਕਿਉਂ ਆ, ਤੇ ਬੱਚੇ ਬਾਹਰ ਨੂੰ ਕਿਉਂ ਭੱਜ ਰਹੇ ਵਿਦੇਸ਼ਾਂ ਨੂੰ? ਆਪਣਾ ਸਿੰਘ ਸੰਸਕ੍ਰਿਤੀ ਛੱਡ ਕੇ ਵਿਦੇਸ਼ਾਂ 'ਚ ਧੱਕੇ ਖਾਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਪਰ ਇੱਥੇ ਕਰਨ ਕੀ? ਨਾ ਇੱਥੇ ਨੌਕਰੀ, ਨਾ ਇੱਥੇ ਬਿਜ਼ਨਸ, ਨਾ ਕੋਈ ਧੰਦਾ। ਤੋ ਸਾਡੀ ਹਾਲਤ ਜਿਹੜੀ ਆ, ਸਾਨੂੰ ਵੇਚ ਛੱਡਿਆ ਇਹਨਾਂ ਬੰਦਿਆਂ ਨੇ। ਇਹ ਅਕਾਲ ਤਖਤ ਤੇ ਬਿਠਾ ਤੇ ਭਾੜੇ ਦੇ ਗ੍ਰੰਥੀ ਦਿਹਾੜੀਦਾਰ, ਉਹ ਬੋਲੀ ਬੋਲਦੇ ਨੇ ਤੇ ਬਾਦਲ ਦੀ, ਬਾਦਲ ਤੋਂ ਬਿਨਾਂ ਉਹਨਾਂ ਨੂੰ ਕੋਈ ਸੁੱਝਦਾ ਨਹੀਂ। ਜਿਹੜੀ ਬਾਦਲ ਨੂੰ ਫਿੱਟ ਆਵੇ ਗੱਲ, ਉਹ ਉਹਨਾਂ ਦੇ ਮੂੰਹ ਚੋਂ ਨਿਕਲਦੀ ਆ। ਪਿੱਛੇ ਜਿਹੇ ਉਹਨੇ ਬਿਆਨ ਦਿੱਤਾ ਜੀ, ਇਹ ਆਰਐਸਐਸ ਬੜੀ ਮਾੜੀ ਜਮਾਤ, ਇਹ ਤੇ ਪਾਬੰਦੀ ਲੱਗਣੀ ਚਾਹੀਦੀ। ਹੁਣ ਆਰਐਸਐਸ ਜਿਹੜੀ ਆ, ਉਹਦੀ ਭਾਜਪਾ, ਭਾਜਪਾ ਦੀ ਸਰਕਾਰ, ਪਾਬੰਦੀ ਲਾਵੇ ਕੌਣ? ਤੂੰ ਅਕਾਲ ਤਖਤ ਦਾ ਜਥੇਦਾਰ ਆ, ਤੇਰੇ ਸਾਹਮਣੇ ਟੱਬਰ ਸਾਨੂੰ ਵੇਚੀ ਜਾ ਰਿਹਾ, ਤੇਰੇ ਸਾਹਮਣੇ ਇਸ ਟੱਬਰ ਨੇ ਆਰਐਸਐਸ ਨੂੰ ਇੱਥੇ ਸੌਣ ਦੀ ਥਾਂ ਦਿੱਤੀ, ਤੇਰੇ ਸਾਹਮਣੇ ਨੂੰਹ ਉਹਦੀ ਸਹੂਲਤਾਂ ਭੋਗਦੀ ਪਈ ਆ ਮਿਨਿਸਟਰ ਬਣ ਕੇ, ਤੂੰ ਇਹਨਾਂ ਤੇ ਪਾਬੰਦੀ ਕਿਉਂ ਨਹੀਂ ਲਾਉਂਦਾ? ਤੇਰੇ ਸਾਹਮਣੇ ਕਸ਼ਮੀਰ ਦੇ ਮੁੱਦੇ ਤੇ ਬਾਦਲ ਦੇ ਮੁੰਡੇ ਨੇ ਤੇ ਉਹਦੀ ਨੂੰਹ ਨੇ ਸਾਥ ਦਿੱਤਾ ਸੈਂਟਰ ਦਾ, ਪਰ ਤੂੰ ਕਹਿੰਦਾ ਕਸ਼ਮੀਰੀਆਂ ਦੀ ਮਦਦ ਹੋਣੀ ਚਾਹੀਦੀ। ਤੇਰੀ ਤਖਤ ਦੀ ਜਥੇਦਾਰੀ ਕਿੱਥੇ ਆ? ਤੂੰ ਕਿਹਨੂੰ ਉਪਦੇਸ਼ ਦੇ ਰਿਹਾ ਜਿਹੜੇ ਲੁੱਟੇ ਜਾ ਰਹੇ? ਤੂੰ ਕਿਹਨਾਂ ਦਾ ਸਰਮਾਇਆ ਬਚਾ ਰਿਹਾ ਜਿਹੜੇ ਲੁੱਟ ਚੁੱਕੇ ਤੇ ਲੁਟਾ ਚੁੱਕੇ ਸਾਰਾ ਕੁਝ? ਉਸ ਡਕੈਤ ਨੂੰ ਕਹਿ ਜਿਹਦੇ ਇਸ਼ਾਰੇ ਤੇ ਅੱਜ ਤੋਂ ਤੂੰ ਨੱਚਦਾ ਪਿਆ।
ਇਹ ਅੱਜ ਵੀ ਵਰਤ ਕੇ ਅਕਾਲ ਤਖਤ ਨੂੰ ਤੇ ਆਰਐਸਐਸ ਨੂੰ ਅੱਖਾਂ ਦਿਖਾਉਂਦਾ, ਕਿਤੇ ਕੱਲੀ ਇਲੈਕਸ਼ਨ ਨਾ ਲੜੀਂ ਮੈਨੂੰ ਛੱਡ ਕੇ, ਮੈਂ ਤੇਰੀ ਸਿੱਖਾਂ 'ਚ ਐਂਟਰੀ ਬੰਦ ਕਰ ਸਕਦਾ। ਮਿਸਯੂਜ਼ ਕਰ ਰਿਹਾ ਮੀਰੀ ਪੀਰੀ ਦੇ ਤਖਤ ਨੂੰ। ਸਾਡੀ ਕੌਮ ਨੂੰ ਇਹਨੇ ਵੇਚ ਕੇ ਤੇ ਖਤਮ ਕਰ ਛੱਡਿਆ। ਤੋ ਆਪਾਂ ਇਕੱਠੇ ਹੋ ਕੇ ਹੰਭਲਾ ਮਾਰਾਂਗੇ ਤੇ ਅਸੀਂ ਪ੍ਰਬੰਧਕ ਕਮੇਟੀ ਲੈ ਸਕਦੇ ਹਾਂ। ਜਦੋਂ ਪ੍ਰਬੰਧਕ ਕਮੇਟੀ ਲਵਾਂਗੇ, ਸਾਡੇ ਕੋਲ ਇਮਾਨਦਾਰ ਸਿੱਖਾਂ ਦੀ ਕੋਈ ਘਾਟ ਨਹੀਂ। ਸਾਡੇ ਕੋਲ ਵੱਡੇ ਵੱਡੇ ਜਰਨੈਲ, ਵੱਡੇ ਵੱਡੇ ਜੱਜ ਰਿਟਾਇਰ ਬੈਠੇ ਨੇ, ਇੰਜੀਨੀਅਰ ਰਿਟਾਇਰ ਬੈਠੇ ਨੇ, ਪ੍ਰੋਫੈਸਰ ਰਿਟਾਇਰ ਬੈਠੇ ਨੇ। ਤੋ ਕਿਸੇ ਵੀ ਫੀਲਡ ਦੇ ਵਿੱਚ ਜਿਹੜੇ ਕੰਮ ਆਉਣ ਵਾਲੇ ਬੰਦੇ ਨੇ, ਰਿਟਾਇਰ ਹੋ ਕੇ ਆਪਣੇ ਵੱਡੇ ਭਾਗ ਸਮਝਦੇ ਨੇ ਉੱਥੇ ਸੇਵਾ ਕਰਨੀ। ਪਰ ਅੱਜ ਉੱਥੇ ਇੱਕ ਚਾਰਟਰਡ ਅਕਾਊਂਟੈਂਟ ਆ, ਉਹ ਕਰੋੜ ਰੁਪਈਆ ਤਨਖਾਹ ਲੈਂਦਾ ਜੋ ਉੱਥੋਂ ਸਾਲ ਦੀ। ਕਰੋੜ ਰੁਪਈਆ ਦਾ ਜਿਹੜਾ ਟੈਕਸ ਬਣਦਾ 35 ਲੱਖ, ਉਹ ਗੁਰੂ ਦੀ ਗੋਲਕ ਚੋਂ ਜਾਂਦਾ ਜੇ। ਉੱਥੇ ਫ੍ਰੀ ਕੰਮ ਕਰਨ ਨੂੰ ਤਿਆਰ ਨੇ ਸਿੱਖ, ਪਰ ਇਹ ਕਰੋੜ ਰੁਪਈਆ ਕਿਉਂ ਦੇ ਰਿਹਾ ਸੁਖਬੀਰ ਬਾਦਲ? ਕਿਉਂਕਿ ਆਪਣੀ ਜਿਹੜੀ ਕਾਲੀ ਕਮਾਈ ਉਹਨੂੰ ਚਿੱਟੀ ਕਰਨ ਲਈ ਕੰਮ ਉਹ ਕਰਦਾ, ਪੈਸਾ ਗੁਰੂ ਦੀ ਗੋਲਕ ਚੋਂ ਜਾਂਦਾ। ਇਹਨਾਂ ਲੀਡਰਾਂ ਦੇ ਘਰਾਂ ਦੇ ਵਿੱਚ ਡਰਾਈਵਰ ਹੋਣ, ਸੇਵਾਦਾਰ ਹੋਣ, ਲਾਂਗਰੀ ਹੋਣ, ਉਹ ਕੰਮ ਕਰਦੇ ਨੇ ਲੀਡਰਾਂ ਦੇ ਘਰਾਂ 'ਚ, ਤੇ ਤਨਖਾਹ 350, 400 ਬੰਦੇ ਦੀ ਜਾਂਦੀ ਗੁਰੂ ਰਾਮਦਾਸ ਦੇ ਖਜ਼ਾਨੇ 'ਚੋਂ। ਇੱਕ ਥਾਂ ਤੇ ਲੁੱਟ ਨਹੀਂ ਇਹਨਾਂ ਦੀ। ਇਹਨਾਂ ਦੇ ਪੈਸੇ ਖਾਣ ਦੇ ਢੰਗ ਜਿਹੜੇ ਨੇ ਬੜੇ ਅਜੀਬੋ ਗਰੀਬ ਨੇ, ਬੜੇ ਬੜੇ ਅਲੱਗ-ਅਲੱਗ ਤਰੀਕਿਆਂ ਨਾਲ ਇਹਨਾਂ ਨੇ ਪੈਸੇ ਖਾਂਦੇ ਨੇ। ਪਿਛਲੇ ਦਿਨੀਂ ਮੈਂ ਕਿਹਾ ਸੀਗਾ ਕਿ ਇਹ ਘਿਓ ਦਾ ਟਰੱਕ ਆਉਂਦਾ ਰੋਜ਼, ਇੱਕ ਨਕਲੀ ਟਰੱਕ ਪਾਉਂਦੇ ਨੇ ਕਾਗਜ਼ਾਂ 'ਚ, ਉਹਦੇ ਪੈਸੇ ਕੱਢ ਲੈਂਦੇ ਆ। ਘਿਓ ਆਉਂਦਾ ਨਹੀਂ ਗੁਰੂ ਘਰ 'ਚ ਤੇ ਪੈਸੇ ਉਹਦੇ ਨਿਕਲ ਆਉਂਦੇ ਨੇ। ਘਿਓ ਲੈਣਾ ਪੈਂਦਾ ਬਹੁਤ ਜ਼ਿਆਦਾ ਕੜਾਹ ਪ੍ਰਸ਼ਾਦ ਬਣਾਉਣ ਲਈ। ਫਿਰ ਮੈਂ ਦੱਸਿਆ ਸੀ ਕਿ 1.25 ਕਰੋੜ ਘੱਟੋ ਘੱਟ ਗੁਰੂ ਦੀ ਗੋਲਕ ਆ ਗੁਰੂ ਹਰਮੰਦਰ ਸਾਹਿਬ ਦੀ, ਗੁਰੂ ਰਾਮਦਾਸ ਦੀ, 1.25 ਕਰੋੜ ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰੇ ਦੀ, ਤੋ 1.25 ਕਰੋੜ ਹੀ ਘੱਟੋ ਘੱਟ ਦਰਬਾਰ ਸਾਹਿਬ ਦੇ ਕੜਾਹ ਪ੍ਰਸ਼ਾਦ ਦੀ ਕਮਾਈ ਹੈ। ਤੋ ਮੈਨੇਜਰ ਤੋਂ ਉਹਨਾਂ ਨੇ ਇੱਕ ਲਿਖਾ ਕੇ ਚਿੱਠੀ ਜਿਹੀ ਆਪ ਲਿਖ ਕੇ ਤੇ ਮੈਨੇਜਰ ਦੀ ਫੋਟੋ ਲਵਾ ਕੇ ਤੇ ਇੰਟਰਨੈਟ ਰਾਹੀਂ ਅਖਬਾਰਾਂ 'ਚ ਭੇਜਤੀ ਜੀ, ਇਹ ਅੰਕੜੇ ਗਲਤ ਨੇ। ਮੈਂ ਕਿਹਾ ਜੇ ਅੰਕੜੇ ਗਲਤ ਨੇ ਤੇ ਪ੍ਰੈਸ 'ਚ ਬੈਠੋ, ਮੈਂ ਸਹੀ ਕਰ ਦਿੰਦਾ। ਤੁਸੀਂ ਜਿਹੜੇ ਅੰਕੜੇ ਦੱਸਦੇ ਹੋ ਤੇ ਸਾਨੂੰ ਪਹਿਲਾਂ ਵੀ ਦੱਸੇ ਸਾਡਾ 1300 ਕਰੋੜ ਦਾ ਬਜਟ ਹੈ, ਪਰ ਸਾਡੇ ਹਿਸਾਬ ਨਾਲ ਦੋ ਗੁਰਦੁਆਰਿਆਂ ਦਾ 1800 ਕਰੋੜ ਦਾ ਬਜਟ ਹੈ, 78 ਗੁਰਦੁਆਰੇ ਹੋਰ ਨੇ ਅਜੇ, 401 ਗੁਰਦੁਆਰਾ ਜਿਹੜਾ ਲੋਕਲ ਕਮੇਟੀਆਂ ਦਸਵੰਧ ਉੱਥੋਂ ਆਉਂਦਾ, 20,000 ਏਕੜ ਜ਼ਮੀਨਾਂ ਨੇ, ਉਹਨਾਂ ਦੀ ਕਮਾਈ ਕਿੱਥੇ ਜਾਂਦੀ ਆ?
ਤੋ ਤੁਸੀਂ ਪੰਜ ਸੱਤ ਸਿੱਖਾਂ ਨੂੰ ਇਹ ਅਧਿਕਾਰ ਦਿਓ ਕਿ ਆਹ 15 ਦਿਨਾਂ ਦੀ ਗੋਲਕ ਗਿਣੋ, ਤੇ ਜਿਹੜੀ ਗੋਲਕ ਉਹ ਗਿਣ ਕੇ ਦੱਸਣਗੇ, ਆਪੇ ਹਿਸਾਬ ਨਿਕਲ ਆਊ ਕਿੰਨੀ ਨਿਕਲਦੀ। ਤੁਸੀਂ ਕਿਸੇ ਨੂੰ ਵੇਖਣ ਨਹੀਂ ਦਿੰਦੇ ਉੱਥੇ ਜਿੱਥੇ ਗਿਣਦੇ ਹੋ। ਤੋ ਪੈਸਿਆਂ ਦੀ ਇਨਕਮ ਬਹੁਤ ਆ, ਗਿਣਨ ਤੋਂ ਪਹਿਲਾਂ ਹੀ ਪਾਸੇ ਹੋ ਜਾਂਦੇ। ਤੋ ਅਸੀਂ ਜਾਣਦੇ ਹਾਂ ਸਾਡਾ ਸਰਮਾਇਆ ਲੁੱਟਿਆ ਜਾ ਰਿਹਾ, ਲੇਕਿਨ ਇਸ ਤਰ੍ਹਾਂ ਗੱਲ ਨਹੀਂ ਬਣਨੀ। ਗੁਰੂ ਦੇ ਹੋ ਕੇ ਰਹੀਏ ਤੇ ਜਿਹੜਾ ਨਿਜ਼ਾਮ ਆ, ਜਿਹੜਾ ਤਰੀਕਾ, ਉਸ ਤਰੀਕੇ ਦੇ ਨਾਲ ਆਪਾਂ ਇਹਨੂੰ ਪ੍ਰਬੰਧਕ ਕਮੇਟੀ ਨੂੰ ਚੰਗੇ ਪੰਥਕ ਹਿੱਤਾਂ 'ਚ ਦਈਏ, ਤਾਂ ਗੁਰੂ ਘਰ ਬਚਣਾ। ਨਹੀਂ ਤੇ ਇਹ ਅਕਾਲੀ ਦਲ ਇਹਦੇ ਪਿਓ ਦਾ ਬਣ ਗਿਆ। ਉਹਦੀ ਰਜਿਸਟ੍ਰੇਸ਼ਨ ਪ੍ਰਕਾਸ਼ ਸਿੰਘ ਬਾਦਲ ਦੇ ਨਾਂ ਦੀ ਆ। ਇਹਨੇ 91 ਦੇ ਵਿੱਚ ਇਹਦੇ ਵਿੱਚ ਕੁਝ ਤਬਦੀਲੀਆਂ ਕਰਕੇ ਰਜਿਸਟ੍ਰੇਸ਼ਨ ਕਰਾ ਲਈ। ਉਹਨੂੰ ਤੁਸੀਂ ਹੱਥ ਨਹੀਂ ਪਾ ਸਕਦੇ। ਉਹ ਜਿੱਤ ਨਹੀਂ ਸਕਦਾ ਹੁਣ, ਕਿਉਂਕਿ ਸਿੱਖ ਉਹਦੇ ਨਾਲ ਨਹੀਂ। ਅਕਾਲੀ ਦਲ ਕੌਮ ਦੀ ਪ੍ਰਾਪਰਟੀ ਸੀ, ਉਹ ਰੁੜ੍ਹ ਗਿਆ। 13 ਸੀਟਾਂ ਕਦੀ ਹਿਸਟਰੀ 'ਚ ਆਈਆਂ ਅਕਾਲੀ ਦਲ ਦੀਆਂ? ਇਹਨਾਂ ਪਿਓ ਪੁੱਤਾਂ ਨੇ ਲੈ ਆਂਦੀਆਂ। ਸਿਰਫ 13 ਸੀਟਾਂ ਕਦੀ ਹਿਸਟਰੀ 'ਚ ਨਹੀਂ ਆਈਆਂ। ਅਕਾਲੀ ਦਲ ਜਿਹੜਾ ਘੱਟੋ ਘੱਟ 38 38, 40 40 ਸੀਟਾਂ ਸਿੱਖ ਜਿੱਤਦਾ ਰਿਹਾ। ਪਰ ਇਹ ਦੋ ਪਿਓ ਪੁੱਤਾਂ ਦੀ ਤੇ ਇਹ ਟੱਬਰ ਦੀ ਕਮਜ਼ੋਰੀ ਆ ਜਿਹੜੀ ਇਹ ਆਪਣੀ ਪਕੜ ਛੱਡਦੇ ਨਹੀਂ, ਕਬਜ਼ਾ ਛੱਡਦੇ ਨਹੀਂ ਤੇ ਕੌਮ ਰੁਲ ਗਈ। ਕੌਮ ਦੇ ਆਗੂ ਵੱਡੇ ਵੱਡੇ ਰੋਲ ਦਿੱਤੇ ਤੇ ਜਿਹੜੇ ਹੁਣ ਰਹਿ ਗਏ ਉਹ ਚਮਚਾਗਿਰੀ ਕਰਨ ਵਾਲੇ, ਉਹਨਾਂ ਨੂੰ ਕੋਈ ਆਗੂ ਮੰਨਦਾ ਨਹੀਂ, ਉਹਨਾਂ ਵਿੱਚ ਸਿੱਖੀ ਨਹੀਂ। ਇਸ ਕਰਕੇ ਸਾਡੀਆਂ ਸੰਸਥਾਵਾਂ ਬਰਬਾਦ ਹੋ ਰਹੀਆਂ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉੱਥੇ ਦੋ ਸਿੱਖ ਮਾਰੇ ਗਏ ਗੋਲੀਆਂ ਨਾਲ, ਮਾਰੇ ਬਾਦਲ ਦੀ ਸਰਕਾਰ ਨੇ, ਤੇ ਬਾਦਲ ਹੀ ਵਿਰੋਧ ਕਰ ਰਿਹਾ ਉਹਨਾਂ ਨੂੰ, ਪੁਲਸੀਆਂ ਨੂੰ ਸਜ਼ਾ ਦੇਣ ਲਈ। ਬਾਦਲ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦਾ ਸ਼ਰਨਦਾਤਾ ਬਣਿਆ, 3 ਸਾਲ ਉਹਨੂੰ ਆਂਚ ਨਹੀਂ ਆਉਣ ਦਿੱਤੀ। ਜਦੋਂ ਇਹ ਸਰਕਾਰ ਆਈ, ਕਾਂਗਰਸ ਸਰਕਾਰ, ਉਹਨੇ ਫੜਿਆ ਉਹਨੂੰ ਤੇ ਫਿਰ ਕਿਸੇ ਯੋਧੇ ਨੇ ਉਹਨੂੰ ਟੰਗਤਾ ਜੇਲ੍ਹ 'ਚ, ਆਪਣਾ ਹਿਸਾਬ ਲੈ ਲਿਆ। ਤੋ ਅੱਜ ਵੀ ਬਾਦਲ ਜਿਹੜਾ ਮੁੱਖ ਦੋਸ਼ੀ ਆ ਬਰਗਾੜੀ ਕਾਂਡ ਦਾ, ਭਾਵੇਂ ਦੋ ਕਤਲ ਹੋਏ ਹੋਣ, 100 ਦੇ ਕਰੀਬ ਜ਼ਖਮੀ ਹੋਏ, ਉਹਨਾਂ ਦਾ ਮੁੱਖ ਦੋਸ਼ੀ ਆ, ਪਰ ਸਾਡੀ ਇਹ ਪੰਜਾਬ ਸਰਕਾਰ ਉਹਨੂੰ ਸਨਮਾਨਿਤ ਕਰਨ ਜਾ ਰਹੀ 550 ਸਾਲ ਤੇ। ਜਿਸ ਪਿਓ ਦੇ ਪੁੱਤ ਨੇ 100 ਸਾਲ ਦੇ ਵਿੱਚ ਵੀ, 100 ਸਾਲ ਦੀ ਉਮਰ 'ਚ ਇੱਕ ਤੁਕ ਨਹੀਂ ਪੜ੍ਹ ਸਕਿਆ, ਸਟੇਜ ਤੋਂ ਇੱਕ ਤੁਕ ਨਹੀਂ ਪੜ੍ਹ ਸਕਿਆ। ਇੱਕ ਤੁਕ ਪੜ੍ਹੀ, ਬਾਣੀ ਗੁਰੂ ਵਿੱਚ ਬਾਣੀ ਅੰਮ੍ਰਿਤ ਸਾਰੇ, ਅੱਧੀ ਤੁਕ ਹੀ ਖਾ ਗਿਆ। ਫਿਰ ਕਹਿੰਦਾ, ਦੇਖੋ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੈਨੂੰ ਬਾਣੀ ਨਹੀਂ ਆਉਂਦੀ ਜੀ, ਬਾਣੀ ਮੇਰੇ ਪੁੱਤ ਨੂੰ ਵੀ ਨਹੀਂ ਆਉਂਦੀ, ਪ੍ਰਧਾਨ ਨੂੰ। ਬਾਣੀ ਕਹਿੰਦਾ ਜੀ ਲੌਂਗੋਵਾਲ ਨੂੰ ਵੀ ਨਹੀਂ ਆਉਂਦੀ, ਬਾਣੀ ਸਰਸੇ ਨੂੰ ਵੀ ਨਹੀਂ ਆਉਂਦੀ। ਤੇ ਬਾਣੀ ਨਹੀਂ ਆਉਂਦੀ ਤੇ ਆਪਣੇ ਘਰ ਬੈਠੋ, ਸਿੱਖ ਲਓ ਪਹਿਲਾਂ ਬਾਣੀ। ਜਿਨ੍ਹਾਂ ਨੂੰ ਬਾਣੀ ਆਉਂਦੀ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦਿਓ। ਇਹ ਤੇਰੇ ਨਾਂ ਦੀ ਨੋਟੀਫਿਕੇਸ਼ਨ ਹੋ ਗਈ, ਤੇਰੇ ਪਿਓ ਦੇ ਨਾਂ ਦੀ, ਵੀ ਤੇਰੇ ਕੋਲ ਹੀ ਗੁਰੂ ਘਰ ਰਹੂਗਾ।
ਤੋ ਇਹਨਾਂ ਲੋਕਾਂ ਨੇ ਤਮਾਸ਼ਾ ਬਣਾ ਰੱਖਿਆ। ਜਿਨ੍ਹਾਂ ਨੂੰ ਧਰਮ ਦਾ ਕੋਈ ਗਿਆਨ ਨਹੀਂ, ਉਹ ਸਾਡੇ ਧਰਮ ਦੇ ਠੇਕੇਦਾਰ ਬਣ ਗਏ। ਕਬੀਰ ਅਵਰਾ ਕੋ ਉਪਦੇਸਤੈ ਮੁਖ ਮੈਂ ਪਰਹੈ ਰੇਤ, ਰਾਸ ਬਰਾਨੀ ਰਾਖਤੇ ਖਾਇਆ ਘਰ ਕਾ ਖੇਤ। ਘਰ ਦੀ ਖੇਤੀ ਖਾਈ ਬੈਠੇ ਨੇ ਤੇ ਰਖਵਾਲੇ ਸਾਡੇ ਬਣੇ, ਗੁਰੂ ਘਰ ਦੀ ਰਾਖੀ ਕਰਨ ਡਏ ਨੇ। ਤੋ ਇਹ ਨਿਜ਼ਾਮ ਨੂੰ ਆਪਾਂ ਵੋਟਾਂ ਦੀ ਰਾਹੀਂ ਚੇਂਜ ਲਿਆਉਣਾ। ਸਾਰੇ ਜਿੱਥੇ ਜਿੱਥੇ ਵੀ ਤੁਸੀਂ ਵੱਸਦੇ ਹੋ, ਤੁਸੀਂ ਗੁਰੂ ਘਰ ਨੂੰ ਬਚਾਉਣ ਲਈ ਸਾਡਾ ਸਾਥ ਦਿਓ। ਅਸੀਂ ਤੁਹਾਡੇ ਹੱਕ ਜਿਹੜੇ ਨੇ ਉਹਨਾਂ ਲਈ ਵਚਨਬੱਧ ਹਾਂ ਤੇ ਦਵਾਵਾਂਗੇ। ਤੇ ਜਦੋਂ ਆਪਣੇ ਕੋਲ ਕਮੇਟੀ ਆਈ ਤੇ ਉਦੋਂ ਸਭ ਤੋਂ ਪਹਿਲਾਂ ਤੁਹਾਡੇ ਗਰੀਬ ਬੱਚਿਆਂ ਦਾ ਅਸੀਂ ਧਿਆਨ ਰੱਖਾਂਗੇ। ਜਦੋਂ ਪ੍ਰਬੰਧਕ ਕਮੇਟੀ ਦਾ ਨਿਜ਼ਾਮ ਸਾਡੇ ਹੱਥ 'ਚ ਆਊਗਾ, ਉਦੋਂ ਅਸੀਂ ਸਿੱਖਾਂ ਦੇ ਘਰ ਜੰਮਣ ਵਾਲਾ ਕੀ, ਪੰਜਾਬ 'ਚ ਜੰਮਣ ਵਾਲਾ ਬੱਚਾ ਇਹ ਨਹੀਂ ਕਹਿ ਸਕੂਗਾ ਕਿ ਮੇਰੇ ਕੋਲ ਪੈਸੇ ਹੁੰਦੇ ਤੇ ਮੈਂ ਡੀਸੀ ਬਣ ਜਾਂਦਾ, ਮੇਰੇ ਕੋਲ ਪੈਸੇ ਹੁੰਦੇ ਤੇ ਮੈਂ ਐਸਐਸਪੀ ਬਣ ਜਾਂਦਾ, ਮੇਰੇ ਬਾਪ ਜਿਉਂਦਾ ਹੁੰਦਾ ਤੇ ਮੈਂ ਡਾਕਟਰ ਬਣ ਜਾਂਦਾ। ਇਹ ਗੁਰੂ ਘਰ ਉਹਦੀ ਸਰਪ੍ਰਸਤੀ ਕਰੂਗਾ, ਉਹਨੂੰ ਕਿਤੇ ਵੀ ਉਹਦੀ ਫੀਸ ਦੇਣੀ ਪਈ ਦਊਗਾ। ਤੇ ਪੜ੍ਹਾਈ ਐਜੂਕੇਸ਼ਨ ਲਈ ਇਹ ਪੈਸਾ ਗੁਰੂ ਸਾਹਿਬ ਨੇ ਸਾਨੂੰ ਇਜਾਜ਼ਤ ਦਿੱਤੀ ਹੈ। ਕੋਈ ਵੀ ਵਿਧਵਾ ਲੋੜਵੰਦ ਬੀਬੀ ਜਿਹੜੀ ਆ, ਉਹਨੂੰ ਕਿਸੇ ਦੇ ਅੱਗੇ ਲੇਲੜੀਆਂ ਲੈਣ ਦੀ ਲੋੜ ਨਹੀਂ। ਜਿੰਨੀ ਦੇਰ ਉਹਦੇ ਬੱਚੇ ਜਵਾਨ ਨਹੀਂ ਹੁੰਦੇ, ਉਹਨੂੰ ਨੇੜੇ ਦੇ ਗੁਰਦੁਆਰੇ ਚੋਂ ਅਸੀਂ ਰਾਸ਼ਨ ਅਲਾਟ ਕਰਾਵਾਂਗੇ। ਇੱਕ ਉਸ ਤੋਂ ਇਲਾਵਾ ਗਰੀਬ ਸਿੱਖ ਜਿਹੜੇ ਇਲਾਜ ਨਹੀਂ ਜਿਨ੍ਹਾਂ ਦਾ ਹੁੰਦਾ, ਗੁਰੂ ਰਾਮਦਾਸ ਦੇ ਹਸਪੀਟਲ ਨੂੰ ਇੰਨਾ ਸਮਰੱਥ ਬਣਾਵਾਂਗੇ ਕਿ ਕੋਈ ਵੀ ਇਲਾਜ ਹੋਵੇ ਕਿਸੇ ਵੀ ਸਿੱਖ ਦਾ ਫ੍ਰੀ ਹੋਊਗਾ ਉੱਥੇ। ਇੱਕ ਜਿਹੜੇ ਸਿੱਖ ਜਾਂਦੇ ਨੇ ਉਹਨਾਂ ਨੂੰ ਇਸ਼ਨਾਨ ਕਰਕੇ ਸਵੇਰੇ ਮੱਥਾ ਟੇਕਣ ਲਈ ਸਹੂਲਤ ਦੇਵਾਂਗੇ। ਇੱਕ ਗੁਰੂ ਘਰ ਦੀਆਂ ਜਾਇਦਾਦਾਂ ਖਾਣ ਵਾਲਿਆਂ ਦੇ ਗਿਰੇਵਾਨ ਫੜਾਂਗੇ ਤੇ ਜਾਇਦਾਦਾਂ ਵਾਪਸ ਲਵਾਂਗੇ। ਉਹਦੇ 'ਚ ਇੱਕ ਬਾਦਲ ਦੀ ਵੀ ਹੈ, 24 ਏਕੜ ਜ਼ਮੀਨ ਏ, ਬੀਬੀ ਜਗੀਰ ਕੌਰ ਦੇ ਸਾਈਨ ਨਾਲ ਲੀਜ਼ ਤੇ ਲਈ ਬੈਠਾ। ਜਿਹਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਆਪਣੀ, ਉਹ ਗੁਰੂ ਘਰ ਦੀ ਜ਼ਮੀਨ ਤੇ ਅੱਖ ਰੱਖੀ ਬੈਠਾ। ਦੇਖੋ ਠੇਕੇਦਾਰ ਬਣ ਕੇ ਕੌਮ ਦਾ 24 ਏਕੜ ਜ਼ਮੀਨ ਸ਼ਾਹਬਾਦ ਮਾਰਕੰਡਾ ਉਹਦਾ ਮਾਲਕ ਬਣਿਆ ਬੈਠਾ ਹੈ। ਅਸੀਂ ਇਹ ਗਿਰੇਵਾਨ ਫੜ ਕੇ ਲਵਾਂਗੇ, ਦੁਨੀਆ ਦੇਖੂਗੀ। ਔਰ ਮੀਰੀ ਪੀਰੀ ਦਾ ਤਖਤ ਜਿਹੜਾ ਉਹਦੇ ਰਾਹੀਂ ਲਵਾਂਗੇ। ਇਹ ਵੀਰ ਦਾ ਤਖਤ ਆ, ਅਕਾਲ ਪੁਰਖ ਦਾ ਤਖਤ ਹੈ। ਅਕਾਲ ਪੁਰਖ ਦੇ ਅੱਗੇ ਹਰਨਾਕਸ਼ ਨਹੀਂ ਅੜਿਆ ਤੇ ਇਹ ਕੀ ਚੀਜ਼ ਆ? ਤੋ ਅਸੀਂ ਸਾਰਾ ਹਿਸਾਬ ਕਿਤਾਬ ਲਵਾਂਗੇ। ਤੁਹਾਨੂੰ ਇਹ ਅਸੀਂ ਵਚਨ ਦਿੰਦੇ ਆ, ਕਿਸੇ ਵੀ ਮੁਕਾਮ ਤੇ ਤੁਹਾਡੀ ਬਾਂਹ ਨਹੀਂ ਛੱਡਾਂਗੇ, ਕਿਉਂਕਿ ਤੁਸੀਂ ਸਾਡੀ ਕੌਮ ਦਾ ਇੱਕ ਹਿੱਸਾ ਹੋ, ਤੁਸੀਂ ਸਾਡੀ ਕੌਮ ਦਾ ਇੱਕ ਅੰਗ ਹੋ। ਜਦੋਂ ਅਸੀਂ ਇਕੱਠੇ ਭਰਾ ਬਣ ਕੇ ਤੁਰਾਂਗੇ ਤੇ ਸਾਡੀ ਇੱਕ ਤਾਕਤ ਬਣੂਗੀ, ਉਸ ਤਾਕਤ ਦੇ ਅੱਗੇ ਮਲਕ ਭਾਗੋ ਨਹੀਂ ਟਿਕ ਸਕਦਾ। ਸੋ ਭੁੱਲ ਚੁੱਕ ਲਈ ਖਿਮਾ, ਤੁਹਾਡਾ ਬਹੁਤ ਬਹੁਤ ਧੰਨਵਾਦ।